ਵੱਡਿਆਂ ਦਾ ਸਤਿਕਾਰ ਅਤੇ ਛੋਟਿਆਂ ਨੂੰ ਪਿਆਰ, ਇੱਕ ਸੁੰਦਰ ਪੰਜਾਬੀ ਰਿਵਾਇਤ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਤੁਹਾਡਾ ਸਾਡੇ Punjabi Jeevan channel ਉੱਪਰ ਤਹਿ ਦਿਲੋਂ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਰਿਵਾਇਤ ਦੀ ਜੋ ਸਾਡੀ ਪੰਜਾਬੀ ਸੱਭਿਆਚਾਰ ਦੀ ਰੀੜ੍ਹ ਦੀ ਹੱਡੀ ਹੈ। ਵੱਡਿਆਂ ਦਾ ਸਤਿਕਾਰ ਤੇ ਛੋਟਿਆਂ ਨੂੰ ਪਿਆਰ। ਇਹ ਸਿਰਫ ਇੱਕ ਸੁੰਦਰ ਵਿਚਾਰ ਨਹੀਂ, ਸਗੋਂ ਇੱਕ ਅਜਿਹਾ ਜੀਵਨ ਮੰਤਰ ਹੈ ਜੋ ਪਰਿਵਾਰਾਂ ਨੂੰ ਜੋੜ ਕੇ ਰੱਖਦਾ ਹੈ, ਸਮਾਜ ਨੂੰ ਸੰਸਕਾਰ ਦਿੰਦਾ ਹੈ ਅਤੇ ਅਸਲ ਇਨਸਾਨੀਅਤ ਨੂੰ ਉਜਾਗਰ ਕਰਦਾ ਹੈ। ਵੱਡਿਆਂ ਦਾ ਸਤਿਕਾਰ, ਰੱਬ ਦਾ ਦਰਸ਼ਨ। ਵੱਡੇ ਉਹ ਨਹੀਂ ਜੋ ਉਮਰ 'ਚ ਵੱਡੇ ਹਨ, ਉਹ ਵੱਡੇ ਹਨ ਜੋ ਤਜਰਬੇ ਤੇ ਸਬਰ 'ਚ ਵੱਡੇ ਹਨ। ਵੱਡੇ ਉਹ ਨਹੀਂ ਜੋ ਉਮਰ 'ਚ ਵੱਡੇ ਹਨ, ਉਹ ਵੱਡੇ ਹਨ ਜੋ ਤਜਰਬੇ ਤੇ ਸਬਰ 'ਚ ਵੱਡੇ ਹਨ। ਪਰਿਵਾਰ ਵਿੱਚ ਦਾਦਾ ਦਾਦੀ, ਨਾਨਾ ਨਾਨੀ, ਮਾਤਾ ਪਿਤਾ ਜਾਂ ਹੋਰ ਸਿਆਣੇ ਵੱਡੇ ਸਿਰਫ ਰਿਸ਼ਤੇ ਨਹੀਂ ਹੁੰਦੇ, ਉਹ ਜੀਵਨ ਦੀ ਕਿਤਾਬ ਦੇ ਉਹ ਸਫ਼ੇ ਹਨ ਜਿਨ੍ਹਾਂ ਤੋਂ ਅਸੀਂ ਜੀਣਾ ਸਿੱਖਦੇ ਹਾਂ। ਜਦੋਂ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਉਹਨਾਂ ਦੇ ਪੈਰ ਛੂਹ ਕੇ ਅਸੀਸ ਲੈਂਦੇ ਹਾਂ, ਤਾਂ ਅਸੀਂ ਰੱਬ ਦੀ ਰਹਿਮਤ ਹਾਸਲ ਕਰਦੇ ਹਾਂ। ਸਤਿਕਾਰ ਨਾ ਕਰਨ ਵਾਲਾ ਕਦੇ ਵੀ ਆਦਰ ਨਹੀਂ ਪਾਉਂਦਾ। ਅੱਜ ਕੱਲ੍ਹ ਦੀ ਦੁਨੀਆ ਵਿੱਚ ਨੌਜਵਾਨ ਕਈ ਵਾਰ ਸਮਝਦੇ ਹਨ ਕਿ ਉਹਨਾਂ ਨੂੰ ਸਭ ਕੁਝ ਆ ਜਾਂਦਾ ਹੈ, ਪਰ ਜਿਸ ਨੇ ਤਜਰਬਾ ਨਹੀਂ ਲਿਆ, ਉਹ ਕਦੇ ਵੀ ਅਸਲੀ ਸਫਲਤਾ ਨਹੀਂ ਪਾ ਸਕਦਾ। ਵੱਡਿਆਂ ਦੇ ਅਨੁਭਵ ਸਾਡੀ ਜੀਵਨ ਨਾਵ ਨੂੰ ਢੋਡੇ ਵਿੱਚ ਪਾਰ ਲਾਉਂਦੇ ਹਨ। ਛੋਟਿਆਂ ਨੂੰ ਪਿਆਰ, ਸੰਸਕਾਰ ਦਾ ਬੀਜ। ਜਿਵੇਂ ਇੱਕ ਬੂਟਾ ਜਦ ਪਾਣੀ ਤੇ ਮਿੱਟੀ ਮਿਲਦੀ ਹੈ ਤਾਂ ਚੰਗਾ ਫਲ ਦਿੰਦਾ ਹੈ, ਉਸੇ ਤਰ੍ਹਾਂ ਬੱਚਿਆਂ ਨੂੰ ਜਦ ਪਿਆਰ, ਸਹਿਣਸ਼ੀਲਤਾ ਅਤੇ ਸਮਝ ਮਿਲਦੀ ਹੈ ਤਾਂ ਉਹ ਚੰਗੇ ਇਨਸਾਨ ਬਣਦੇ ਹਨ। ਅਸੀਂ ਜਿਵੇਂ ਬੱਚਿਆਂ ਨਾਲ ਗੱਲ ਕਰਦੇ ਹਾਂ, ਉਹ ਵੀ ਉਸੇ ਤਰੀਕੇ ਨਾਲ ਸਮਾਜ ਨਾਲ ਗੱਲ ਕਰਦੇ ਹਨ। ਬੱਚਿਆਂ ਨੂੰ ਥਾਪਾ ਦੇਣਾ, ਉਹਨਾਂ ਦੀ ਗਲਤੀ ਸਮਝ ਕੇ ਸੁਧਾਰਨਾ, ਨਾ ਕਿ ਡਾਂਟ ਨਾਲ ਦਬਾਉਣਾ, ਇਹੀ ਅਸਲ ਪਿਆਰ ਹੈ। ਅਸੀਂ ਜਦ ਬੱਚਿਆਂ ਨੂੰ ਪਿਆਰ ਦਿੰਦੇ ਹਾਂ ਤਾਂ ਅਸੀਂ ਇੱਕ ਸੰਸਕਾਰਵਾਨ ਪੀੜ੍ਹੀ ਤਿਆਰ ਕਰ ਰਹੇ ਹੁੰਦੇ ਹਾਂ, ਜੋ ਕਦੇ ਵੀ ਆਪਣੀਆਂ ਜੜ੍ਹਾਂ ਨੂੰ ਨਹੀਂ ਭੁਲਾਉਂਦੀ। ਪਰਿਵਾਰ ਜਿੱਥੇ ਦੋਵੇਂ ਚੀਜ਼ਾਂ ਹੋਣ, ਉਹੀ ਵਾਸਤਵਿਕ ਰੱਬ ਦਾ ਘਰ। ਅੱਜ ਦੇ ਕਲਯੁਗੀ ਸਮੇਂ ਵਿੱਚ ਰਿਸ਼ਤੇ ਕੱਚੇ ਹੋ ਰਹੇ ਹਨ। ਘਰਾਂ ਵਿੱਚ ਨਾ ਸਤਿਕਾਰ ਰਹਿ ਗਿਆ, ਨਾ ਪਿਆਰ। ਮੂਲ ਕਾਰਨ ਇਹ ਹੈ ਕਿ ਅਸੀਂ ਆਪਣੇ ਵੱਡਿਆਂ ਨੂੰ ਬੋਝ ਸਮਝਣ ਲੱਗ ਪਏ ਹਾਂ ਤੇ ਬੱਚਿਆਂ ਨੂੰ ਸਿਰ ਤੇ ਚੜ੍ਹਾ ਦਿੱਤਾ ਹੈ। ਪਰ ਅਸਲ ਰਸਤਾ ਇਹ ਹੈ ਕਿ ਵੱਡਿਆਂ ਨੂੰ ਉਹਨਾਂ ਦੀ ਉਮਰ, ਤਜਰਬੇ ਅਤੇ ਮਿਹਨਤ ਲਈ ਇੱਜ਼ਤ ਦਿਓ। ਛੋਟਿਆਂ ਨੂੰ ਉਹਨਾਂ ਦੀ ਨਿਰਦੋਸ਼ਤਾ, ਉਮੀਦਾਂ ਅਤੇ ਭਵਿੱਖ ਲਈ ਪਿਆਰ ਦਿਓ। ਸੋਚੋ, ਜੇ ਹਰ ਘਰ ਵਿੱਚ ਇਹ ਮੂਲ ਮੰਨੇ ਜਾਣ ਤਾਂ ਘਰ ਸੁੰਦਰ ਹੋਣਗੇ, ਸਮਾਜ ਚਮਕਦਾ ਨਜ਼ਰ ਆਏਗਾ ਤੇ ਕਦੇ ਵੀ ਕੋਈ ਪੇਰੈਂਟ ਹੋਈ ਜ਼ਿੰਦਗੀ ਨਹੀਂ ਹੋਵੇਗੀ। ਅੰਤ ਵਿੱਚ ਇੱਕ ਸੁਣੀ ਸੋਚ: ਵੱਡਿਆਂ ਦੀ ਦੁਆਵਾਂ ਤੇ ਛੋਟਿਆਂ ਦੀ ਮੁਸਕਾਨ, ਇਹ ਦੋ ਚੀਜ਼ਾਂ ਘਰ ਦੀ ਜੰਨਤ ਬਣਾ ਦਿੰਦੀਆਂ ਨੇ। ਵੱਡਿਆਂ ਦੀ ਦੁਆਵਾਂ ਤੇ ਛੋਟਿਆਂ ਦੀ ਮੁਸਕਾਨ, ਇਹ ਦੋ ਚੀਜ਼ਾਂ ਘਰ ਨੂੰ ਜੰਨਤ ਬਣਾ ਦਿੰਦੀਆਂ ਨੇ। ਆਓ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਇਹ ਰੀਤ ਲਿਆਂਦੇ ਹਾਂ, ਵੱਡਿਆਂ ਨੂੰ ਹੰਝੂ ਨਹੀਂ, ਹਾਸੇ ਦੇਈਏ, ਛੋਟਿਆਂ ਨੂੰ ਡਰ ਨਹੀਂ, ਦਰਸ਼ਨ ਦੇਈਏ। ਆਓ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਇਹ ਰੀਤ ਲਿਆਂਦੇ ਹਾਂ, ਵੱਡਿਆਂ ਨੂੰ ਹੰਝੂ ਨਹੀਂ, ਹਾਸੇ ਦਈਏ, ਛੋਟਿਆਂ ਨੂੰ ਡਰ ਨਹੀਂ, ਦਰਸ਼ਨ ਦਈਏ। ਜੇ ਤੁਹਾਨੂੰ ਇਹ ਵਿਚਾਰ ਚੰਗਾ ਲੱਗਾ ਹੋਵੇ ਤਾਂ ਕਿਰਪਾ ਕਰਕੇ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਆਪਣਾ ਪਿਆਰ ਦੱਸੋ।
ਹੋਰ ਵੀ ਇਹਨਾਂ ਸੋਚ ਵਿਚਾਰਯੋਗ ਚਰਚਾਵਾਂ ਲਈ ਜੁੜੇ ਰਹੋ ਸਾਡੇ Punjabi Jeevan channel ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।